45 ਕੁ ਸਾਲ ਦਾ ਇਹ ਨੌਜਵਾਨ ਘਰ ਤੋਂ ਤਾਂ ਇਹੀ ਕਹਿ ਕੇ ਗਿਆ ਸੀ ਕਿ ਉਹ ਖੇਤਾਂ ਨੂੰ ਚੱਲਿਆ, ਪਰ ਉਸ ਤੋਂ ਬਾਅਦ ਇਸ ਮੁੰਡੇ ਦੀ ਮ੍ਰਿਤਕ ਦੇਹ ਬਰਾਮਦ ਹੋਈ ਹੈ, ਜਿਸ ਦੀ ਪਛਾਣ ਜਸਵਿੰਦਰ ਸਿੰਘ ਦੇ ਵਜੋਂ ਕੀਤੀ ਗਈ ਹੈ ਅਤੇ ਉਹ ਪੁੱਤਰ ਜੋਗਿੰਦਰ ਸਿੰਘ ਨਿਵਾਸੀ ਪਿੰਡ ਅਵਲ ਖੈਰ ਦਾ ਰਹਿਣ ਵਾਲਾ ਹੈ। ਗੁਰਦਾਸਪੁਰ ਦੇ ਪਿੰਡ ਅਵਲ ਖੈਰ ਦਾ ਇਹ ਮਾਮਲਾ, ਜਿੱਥੇ 45 ਸਾਲ ਦੇ ਵਿਅਕਤੀ ਦੀ ਜਾਨ ਜਾਣ ਤੋਂ ਬਾਅਦ ਪੂਰਾ ਪਿੰਡ ਖੇਤਾਂ ਦੇ ਵਿੱਚ ਇਕੱਠਾ ਹੋ ਗਿਆ। ਮੌਕੇ ਤੇ ਪੁਲਿਸ ਨੂੰ ਬੁਲਾਇਆ ਗਿਆ। ਪਰਿਵਾਰਕ ਮੈਂਬਰਾਂ ਨੂੰ ਸਮਝ ਨਹੀਂ ਲੱਗ ਪਾ ਰਹੀ ਕਿ ਇਹਨਾਂ ਦੇ ਨਾਲ ਵਾਪਰ ਕੀ ਗਿਆ। ਇਸ ਸੰਬੰਧੀ ਪੁਲਿਸ ਪਾਰਟੀ ਦੇ ਨਾਲ ਮੌਕੇ ਤੇ ਪਹੁੰਚੇ ਮਨੋਜ ਕੁਮਾਰ ਡੀਐਸਪੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਨੂੰ ਫੋਨ ਤੇ ਸੂਚਨਾ ਮਿਲੀ ਸੀ ਇਸ ਬਾਬਤ ਅਤੇ ਅਸੀਂ ਇੱਥੇ ਪਹੁੰਚ ਚੁੱਕੇ ਹਾਂ। ਫੋਰੈਂਸਿਕ ਟੀਮਾਂ ਵੀ ਪਹੁੰਚ ਗਈਆਂ ਨੇ। ਫਿਲਹਾਲ ਮਾਮਲੇ ਦੀ ਜਾਂਚ ਪੜਤਾਲ ਜਾਰੀ ਹੈ ਤੇ ਜਿਵੇਂ ਹੀ ਪਰਿਵਾਰਕ ਮੈਂਬਰ ਅਤੇ ਤੱਥ ਸਾਹਮਣੇ ਆਉਣਗੇ, ਉਹਨਾਂ ਦੇ ਆਧਾਰ ਤੇ ਹੀ ਅਗਲੀ ਕਾਰਵਾਈ ਕੀਤੀ ਜਾਣੀ ਹੈ।
ਮੌਤ ਹੋਈ ਵਿਅਕਤੀ ਦੀ?
ਕੁਛ ਨਹੀਂ ਯਾਰ, ਸਵੇਰੇ ਇੰਟੀਮੇਸ਼ਨ ਆਈ ਤੇ ਫੋਰੈਂਸਿਕ ਟੀਮ ਜਿਹੜੀ ਹੈ ਮੌਕੇ ਤੇ ਆਈ ਹੈ। ਦੇਖਦੇ ਹਾਂ ਜੋ ਹਾਲਾਤ ਹੋਏ, ਜੋ ਉਹਨਾਂ ਦੇ ਪਰਿਵਾਰ ਦੇ ਜਿੱਦਾਂ ਵੀ ਕਹਿਣਗੇ, ਫਿਰ ਉਸ ਹਿਸਾਬ ਨਾਲ ਵੇਖਾਂਗੇ ਜੋ ਫੈਕਟ ਸਾਹਮਣੇ ਆਏ।
ਸਰ, ਕੀ ਨਾਮ? ਕੀ ਨਾਮ ਹੈ, ਕਿੰਨੀ ਉਮਰ ਹੈ ਦੀ ਬੰਦੇ ਦੀ?
ਉਮਰ ਤੇ ਇਹਦੀ ਹੋਣੀ ਹੈ ਕੋਈ 50 52 ਦੇ ਲੱਗ ਜਾਗੇ ਹੋਊਗੀ।
ਦੇਖਣ 'ਚ ਕੀ ਲੱਗਦਾ ਸਰ ਹੁਣ?
ਭਾਜੀ, ਇਹ ਤਾਂ ਕੁਛ ਨਹੀਂ ਕਿਹਾ ਜਾ ਸਕਦਾ।
ਫਿਲਹਾਲ ਟੀਮਾਂ ਪਹੁੰਚ ਗਈਆਂ ਜੀ?
ਹਾਂਜੀ। ਹਾਂ, ਟੀਮਾਂ ਆ ਗਈਆਂ ਸਾਡੀ।
ਟੀਮਾਂ ਪਹੁੰਚ ਗਈਆਂ ਸਾਰੀਆਂ? ਕਿਸ ਤਰ੍ਹਾਂ ਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੁਣ?
ਹੁਣ ਦੇਖਦੇ ਹਾਂ ਕਿ ਐਕਚੁਅਲ ਪੋਜੀਸ਼ਨ ਕੀ ਹੈ, ਉਹਦੇ ਹਿਸਾਬ ਨਾਲ ਕਾਰਵਾਈ ਕਰਾਂਗੇ।
ਪੋਸਟਮਾਰਟਮ ਕਰਵਾਇਆ ਜਾਊਗਾ ਇਹਦਾ?
ਹਾਂ, ਬਿਲਕੁਲ।
ਠੀਕ।